ਗੁਰੂ ਰੂਪ ਸਾਧ ਸੰਗਤ ਜੀਓ, ਸਿੱਖ ਕੈਲੰਡਰ ਦੇ ਮੁਤਾਬਕ ਅੱਜ ਸਿੱਖ ਇਤਿਹਾਸ ਦਾ ਬਹੁਤ ਵੱਡਾ ਦਿਨ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਅੱਜ ਗੁਰਤਾ ਗੱਦੀ ਪੁਰਬ ਹੈ, ਚਾਰ ਸੌ ਪਚਾਸੀਵਾਂ। ਇੱਕ ਬੇਨਤੀ ਕਰਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਕੈਲੰਡਰ ਨੂੰ ਵੀ ਧਿਆਨ ਵਿੱਚ ਰੱਖਿਆ ਜਾਵੇ, ਕਿਉਂਕਿ ਇਹ ਸਾਡੇ ਜੋ ਦਿਨ ਨੇ ਨਾ, ਇਹ ਇਤਿਹਾਸਕ ਦਿਨ ਨੇ। ਇਤਿਹਾਸ, ਇਤੀ ਦਾ ਮਤਲਬ ਹੁੰਦਾ ਹੈ ਜੋ ਬੀਤ ਗਿਆ ਹੈ, ਹਾਸ ਦਾ ਮਤਲਬ ਹੁੰਦਾ ਹੈ ਪ੍ਰਗਟ ਕਰਨਾ। ਜੋ ਬੀਤ ਚੁੱਕਾ ਹੈ ਉਹਨੂੰ ਪ੍ਰਗਟ ਕਰਨਾ। ਅਗਰ ਇਹ ਦਿਨ ਯਾਦ ਨਹੀਂ ਰੱਖਾਂਗੇ ਤੇ ਇਤਿਹਾਸ ਸਾਡਾ ਮਿਟ ਜਾਏਗਾ। ਇਹਨਾਂ ਦਿਨਾਂ ਨੂੰ ਜ਼ਰੂਰ ਚੇਤੇ ਰੱਖਣਾ ਚਾਹੀਦਾ ਹੈ। ਇਤਿਹਾਸ ਨੂੰ ਤਿੰਨ ਤਰ੍ਹਾਂ ਦੇ ਨਾਲ ਪ੍ਰਗਟ ਕੀਤਾ ਜਾਂਦਾ ਹੈ। ਇੱਕ ਇਤਿਹਾਸਕ ਅਸਥਾਨ ਜੋ ਬੀਤੀ ਹੋਈ ਘਟਨਾ ਦੀ ਸਾਨੂੰ ਯਾਦ ਕਰਾਉਂਦਾ ਹੈ। ਇੱਕ ਵਿਚਾਰ ਕਰਨੀ ਕਥਾ ਦੇ ਰਾਹੀਂ, ਤੀਸਰਾ ਕਵਿਤਾ ਦੇ ਰਾਹੀਂ, ਸੰਗੀਤ ਦੇ ਰਾਹੀਂ ਉਹਨੂੰ ਯਾਦ ਕਰਨਾ। ਆਓ ਕੁਝ ਸਮਾਂ ਇਤਿਹਾਸ ਦੇ ਨਾਲ ਜੁੜ ਸਕੀਏ। ਉਸ ਤੋਂ ਪਹਿਲੇ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਫਤਿਹ ਸਨਿਮਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਪਿਛਲਾ ਨਾਮ ਜੋ ਪਰਿਵਾਰ ਨੇ ਰੱਖਿਆ ਸੀ ਪਿਤਾ ਫੇਰੂ ਮਲ ਜੀ ਨੇ, ਉਹ ਨਾਮ ਸੀ ਭਾਈ ਲਹਿਣਾ। ਬਹੁਤ ਵੱਡਾ ਕਾਰੋਬਾਰ ਸੀ ਆਪ ਜੀ ਦਾ। ਖਾਸ ਕਰਕੇ ਜੋ ਪਾਕਿਸਤਾਨੀ ਨਮਕ ਹੁੰਦਾ ਨਾ, ਕਾਲਾ ਨੂਣ ਜੋ ਪਾਕਿਸਤਾਨ ਤੋਂ ਆਉਂਦਾ ਹੈ, ਉਸ ਨਮਕ ਦਾ ਬਹੁਤ ਵੱਡਾ ਵਪਾਰ ਸੀ ਮਹਾਰਾਜ ਸੱਚੇ ਪਾਤਸ਼ਾਹ ਦਾ। ਪਿਤਾ ਪੁਰਖੇ ਦੇਵੀ ਦੇ ਪੁਜਾਰੀ ਸਨ, ਜੋ ਹਰ ਸਾਲ, ਬਲਕਿ ਸਾਲ ਦੇ ਵਿੱਚ ਦੋ ਵਾਰੀ ਨਰਾਤੇ ਆਉਂਦੇ ਨੇ, ਇੱਕ ਛੋਟੇ ਮੰਨੇ ਜਾਂਦੇ ਨੇ, ਇੱਕ ਵੱਡੇ ਮੰਨੇ ਜਾਂਦੇ ਨੇ। ਸਾਲ ਦੇ ਦੋ ਵਾਰੀ ਜਵਾਲਾ ਦੇਵੀ ਦੇ ਦਰਸ਼ਨ ਕਰਨ ਜਾਂਦੇ ਸਨ।
ਪਿਤਾ ਜੀ ਦੇ ਚਲਾਣਾ ਕਰਨ ਤੋਂ ਬਾਅਦ ਇਹ ਜ਼ਿੰਮੇਵਾਰੀ ਲਹਿਣਾ ਜੀ ਦੇ ਉੱਤੇ ਆ ਜਾਂਦੀ ਹੈ ਤੇ ਹਰ ਸਾਲ ਆਪਣੇ ਨਾਲ ਬਹੁਤ ਸਾਰੀਆਂ ਸੰਗਤਾਂ ਦਾ ਇਕੱਠ ਲੈ ਕੇ ਤੇ ਜਵਾਲਾ ਦੇਵੀ ਦੇ ਦਰਸ਼ਨ ਕਰਨ ਜਾਂਦੇ ਸਨ। ਸਾਰੇ ਰਸਤੇ ਦੇ ਵਿੱਚ ਭੇਟਾਵਾਂ ਗਾਉਣੀਆਂ, ਦੇਵੀ ਦੇ ਗੀਤ ਗਾਉਣੇ, ਦਰਸ਼ਨ ਕਰਨੇ। ਘਰ ਦੇ ਵਿੱਚ ਕਈ ਵਾਰ ਜਗਰਾਤਾ ਰੱਖਦੇ ਸਨ। ਸਾਰੀ ਸਾਰੀ ਰਾਤ ਲਾਲ ਰੰਗ ਦਾ ਚੋਲਾ ਪਹਿਨ ਕੇ, ਲਾਲ ਕੱਪੜਾ ਸਿਰ ਤੇ ਬੰਨ੍ਹ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਸਾਰੀ ਸਾਰੀ ਰਾਤ ਨੱਚਦੇ ਸਨ, ਭੇਟਾਵਾਂ ਗਾਉਂਦੇ ਸਨ। ਪਰ ਜੋ ਸਕੂਨ ਚਾਹੀਦਾ ਸੀ, ਜੋ ਅੰਦਰ ਆਤਮਿਕ ਸ਼ਾਂਤੀ ਚਾਹੀਦੀ ਹੈ, ਉਹ ਨਹੀਂ ਮਿਲਦੀ ਪਈ ਹੈ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਕਿ ਦੇਵੀ ਦੇਵਾ ਪੂਜੇ ਡੋਲੇ ਪਾਰ ਬ੍ਰਹਮ ਨਹੀਂ ਜਾਣਾ, ਕਹ ਕਬੀਰ ਅਕਲ ਨਹੀਂ ਚੇਤਿਆ ਵਿਖਿਆ ਸਿਉ ਲਪਟਾਨਾ। ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਬੰਦਾ ਇੱਕ ਅਕਾਲ ਪੁਰਖ ਵਾਹਿਗੁਰੂ ਜੋ ਵਾਹਿਦ ਸਭ ਤੋਂ ਵੱਡੀ ਸ਼ਕਤੀ ਹੈ, ਉਹਨੂੰ ਛੋੜ ਕੇ ਜਿਹੜਾ ਛੋਟੇ-ਮੋਟੇ ਦੇਵੀ ਦੇਵਤਿਆਂ ਦੇ ਪਿੱਛੇ ਲੱਗਦਾ ਹੈ ਨਾ, ਉਹ ਸੁੱਖ ਪ੍ਰਾਪਤ ਨਹੀਂ ਕਰ ਸਕਦਾ ਵੇ। ਉਹ ਉਹਨੂੰ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ, ਉਹਨੂੰ ਜ਼ਹਿਰ ਮਿਲਣਾ। ਗੁਰੂ ਨਾਨਕ ਪਾਤਸ਼ਾਹ ਦੇ ਇੱਕ ਸਿੱਖ ਹੋਏ ਨੇ ਭਾਗੀਰਥ ਜੀ, ਕਾਲੀ ਦੇਵੀ ਦੇ ਪੁਜਾਰੀ ਸਨ, ਸਾਰੀ ਸਾਰੀ ਰਾਤ ਉਸ ਦੀ ਆਰਾਧਨਾ ਕਰਦੇ ਸਨ। ਇੱਕ ਦਿਨ ਮੰਦਰ ਦੇ ਵਿੱਚ ਸਿਮਰਨ ਕਰਦਿਆਂ ਸਮਾਧੀ ਲੱਗ ਗਈ ਤੇ ਦੇਵੀ ਨੇ ਦਰਸ਼ਨ ਦਿੱਤੇ ਵੀ ਮੰਗ ਕੀ ਮੰਗਦਾ। ਭਾਈ ਭਗੀਰਥ ਜੀ ਕਹਿੰਦੇ ਨੇ ਮੈਨੂੰ ਮੁਕਤੀ ਚਾਹੀਦੀ ਹੈ, ਮੁਕਤ ਚਾਹੀਦੀ ਹੈ। ਉਸ ਦੇਵੀ ਨੇ ਆਖਿਆ ਵੀ ਦੁਨੀਆ ਦਾ ਜੋ ਪਦਾਰਥ ਮੰਗੇ ਮੈਂ ਦੇ ਸਕਨੀ ਆ ਤੈਨੂੰ, ਧਨ ਮੰਗ ਲੈ, ਰਾਜ ਮੰਗ ਲੈ, ਉੱਚੀ ਪਦਵੀ, ਪ੍ਰਤਿਸ਼ਠਾ, ਹੀਰੇ ਮੋਤੀ, ਖਜ਼ਾਨਾ, ਜੋ ਚਾਹੀਦਾ ਦੁਨਿਆਵੀ ਪਦਾਰਥ ਮੇਰੇ ਕੋਲ ਮਿਲ ਜਾਏਗਾ, ਪਰ ਮੁਕਤੀ ਮੈਂ ਤੈਨੂੰ ਨਹੀਂ ਦੇ ਸਕਦੀ, ਇਹ ਮੇਰੇ ਇਖਤਿਆਰ ਦੇ ਵਿੱਚ ਨਹੀਂ ਹੈ, ਇਹ ਮੈਂ ਨਹੀਂ ਦੇ ਸਕਦੀ। ਤੇ ਭਾਈ ਸਾਹਿਬ ਨੇ ਆਖਿਆ ਮੈਨੂੰ ਤੇ ਮੁਕਤੀ ਚਾਹੀਦੀ ਹੈ। ਉਸ ਦੇਵੀ ਦੇ ਬੋਲ ਨੇ, ਆਪ ਜਨਮ ਸਾਖੀ ਪੜ੍ਹਨਾ ਭਾਈ ਬਾਲੇ ਵਾਲੀ, ਉਸ ਦੇਵੀ ਨੇ ਆਖਿਆ ਵੀ ਜੇ ਤੈਨੂੰ ਮੁਕਤੀ ਚਾਹੀਦੀ ਹੈ ਤੇ ਮੇਰੇ ਵੱਸ ਵਿੱਚ ਤਾਂ ਨਹੀਂ ਹੈ, ਪਰ ਇਸ ਵਕਤ ਨਿਰੰਕਾਰ ਦੇ ਅਵਤਾਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਤਾਂ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਉਹ ਤੈਨੂੰ ਮੁਕਤੀ ਦੇ ਸਕਦੇ ਹਨ, ਗੁਰੂ ਨਾਨਕ ਦੇ ਚਰਨਾਂ ਵਿੱਚ। ਭਾਈ ਭਗੀਰਥ ਜੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆਏ ਨੇ, ਸਾਰਾ ਦਿਨ ਉੱਥੇ ਰਹਿ ਕੇ ਮਾਹੌਲ ਵੇਖਿਆ, ਰਾਤ ਪੈ ਗਈ ਤੇ ਅੰਮ੍ਰਿਤ ਵੇਲਾ ਜਦੋਂ ਹੋਇਆ ਨਾ, ਤੇ ਗੁਰੂ ਨਾਨਕ ਪਾਤਸ਼ਾਹ ਇੱਕ ਦਰਖਤ ਦੇ ਥੱਲੇ ਬੈਠ ਕੇ ਤੇ ਨਿਰੰਕਾਰ ਨਾਲ ਸੁਰਤ ਜੋੜੀ ਹੋਈ, ਸਮਾਧੀ ਲੀਨ। ਤੇ ਭਾਈ ਭਗੀਰਥ ਜੀ ਵੇਖਦੇ ਪਏ ਨੇ ਵੀ ਇੱਕ ਬਹੁਤ ਬਜ਼ੁਰਗ ਔਰਤ ਮਹਾਰਾਜ ਦੇ ਸਾਹਮਣੇ ਝਾੜੂ ਫੇਰਦੀ ਪਈ ਹੈ, ਬੁਹਾਰੀ ਫੇਰਦੀ ਪਈ ਹੈ। ਭਾਈ ਭਗੀਰਥ ਨੇ ਉਸ ਬਜ਼ੁਰਗ ਔਰਤ ਨੂੰ ਪੁੱਛਿਆ ਵੀ ਤੂੰ ਕੌਣ ਹੈ ਜੋ ਇਤਨੀ ਰਾਤ ਨੂੰ ਇੱਥੇ ਆ ਕੇ ਤੇ ਬੁਹਾਰੀ ਫੇਰਦੀ ਪਈ ਹੈ, ਤੂੰ ਕੌਣ ਹੈ? ਉਹਨੇ ਦੱਸਿਆ ਵੀ ਜਿਹਦੀ ਤੂੰ ਆਰਾਧਨਾ ਕਰਦਾ ਸੈਂ ਨਾ, ਜਿਹਦੇ ਕੋਲੋਂ ਤੂੰ ਮੁਕਤੀ ਮੰਗਦਾ ਸੈਂ, ਮੈਂ ਉਹੀ ਹਾਂ। ਤੇ ਭਾਈ ਭਗੀਰਥ ਜੀ ਨੇ ਆਖਿਆ ਵੀ ਇੱਥੇ ਕੀ ਕਰਦੀ ਪਈ ਹੈ? ਉਸ ਦੇਵੀ ਨੇ ਆਖਿਆ ਵੀ ਇਸ ਵਕਤ ਕਲਯੁਗ ਹੈ ਤੇ ਕਲਯੁਗ ਦੇ ਵਿੱਚ ਗੁਰੂ ਨਾਨਕ ਦਾ ਰਾਜ ਹੈ, ਤੇ ਮੈਂ ਇਹਨਾਂ ਦੇ ਚਰਨਾਂ ਵਿੱਚ ਸੇਵਾ ਕਰਕੇ ਜੋ ਕੁਝ ਮੈਨੂੰ ਇੱਥੋਂ ਪ੍ਰਾਪਤ ਹੁੰਦਾ ਮੈਂ ਅੱਗੇ ਦੁਨੀਆ ਦੇ ਵਿੱਚ ਵੰਡਦੀ ਹਾਂ, ਮੈਂ ਮੈਨੂੰ ਵੀ ਇੱਥੋਂ ਹੀ ਪ੍ਰਾਪਤ ਹੁੰਦਾ, ਤਾਂ ਮੈਂ ਤੈਨੂੰ ਇੱਥੇ ਭੇਜਿਆ ਵੀ ਜੇ ਮੁਕਤੀ ਚਾਹੀਦੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਕੜ ਲੈ ਤੂੰ। ਸਾਡੇ ਲੋਕ ਆ ਦੇਖੋ ਨਾ, ਸਰਾਧ ਚੱਲਦੇ ਪਏ ਨੇ, ਥੋੜੇ ਦਿਨ ਬਾਅਦ ਨਰਾਤੇ ਆ ਜਾਣੇ ਨੇ, ਫਿਰ ਕਰਵਾ ਚੌਥ ਆ ਜਾਣੀ ਹੈ। ਹਾਂ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ, ਪਰ ਜਿਸ ਜਿਸ ਕੰਮ ਨੂੰ ਮਹਾਰਾਜ ਸਾਨੂੰ ਮਨਾ ਕਰਦੇ ਨੇ ਅਸੀਂ ਸਾਰੇ ਕਰੀ ਜਾਂਦੇ ਹਾਂ। ਅਸੀਂ ਬਾਣੀ ਪੜ੍ਹਦੇ ਜਾਂਦੇ ਹਾਂ, ਜੀਵਤ ਪਿਤਰ ਨ ਮਾਨੇ ਕੋ ਮੂਏ ਸਰਾਧ ਕਰਾਈ, ਪਿੱਤਰ ਵੀ ਬਪੜੇ ਕਹੂ ਕਿਉ ਪਾਵੇ ਕਊਆ ਕੂਕਰ ਖਾਈ। ਅਸੀਂ ਗੁਰਦੁਆਰਿਆਂ ਦੇ ਵਿੱਚ ਹੀ ਸਰਾਧ ਕਰਦੇ ਪਏ ਹਾਂ, ਇੱਥੇ ਤੇ ਦੇਖਣ ਨੂੰ ਨਹੀਂ ਮਿਲਦਾ, ਪਰ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਤਾਂ ਅਣਜਾਣ ਪੁਣੇ ਦੇ ਵਿੱਚ ਅਰਦਾਸਾਂ ਵੀ ਹੁੰਦੀਆਂ ਪਈਆਂ। ਅੱਜ ਸਾਡੇ ਬਜ਼ੁਰਗ ਦਾ ਸਰਾਧ ਹੈ, ਮਹਾਰਾਜ ਦੀ ਬਾਣੀ ਮਨਾ ਕਰਦੀ, ਅਸੀਂ ਉਹੀ ਕੁਝ ਕਰੀ ਜਾਂਦੇ ਹਾਂ। ਇਹ ਨਰਾਤੇ ਆ ਜਾਣੇ ਨੇ, ਬਹੁਤ ਸਾਰੇ ਘਰਾਂ ਦੇ ਵਿੱਚ ਜੋਤਾਂ ਵੀ ਜਗਦੀਆਂ ਨੇ, ਦੇਵੀ ਦੀ ਪੂਜਾ ਹੁੰਦੀ ਹੈ, ਕੰਜਕਾਂ ਦੀ ਪੂਜਾ ਹੁੰਦੀ ਹੈ, ਭਾਵੇਂ ਮਹਾਰਾਜ ਸਾਨੂੰ ਮਨਾ ਕਰੀ ਜਾਂਦੇ ਨੇ, ਅਸੀਂ ਫਿਰ ਕਰੀ ਜਾਂਦੇ ਹਾਂ।
ਥੋੜੇ ਦਿਨ ਬਾਅਦ ਇਹ ਕਰਵਾ ਚੌਥ ਦਾ ਵਰਤ ਆ ਜਾਣਾ ਵੇ। ਉਂਝ ਭਾਵੇਂ ਸਾਰੀ ਉਮਰ ਆਪਣੇ ਪਤੀ ਨਾਲ ਲੜਦਿਆਂ ਕੱਢ ਦੇਵੇ, ਪਰ ਕਰਵਾ ਚੌਥ ਵਾਲੇ ਦਿਨ ਵਰਤ ਰੱਖਣਾ ਹੈ ਕਿ ਮੇਰੇ ਪਤੀ ਦੀ ਉਮਰ ਲੰਬੀ ਹੋਵੇ। ਅਸੀਂ ਮੰਨਦੇ ਨਹੀਂ ਆ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਕੁੱਥਾ ਜਾ। ਵੀ ਜਿਹੜਾ ਮੱਥਾ ਵੀ ਟੇਕੇ ਤੇ ਆਖੇ ਮਹਾਰਾਜ ਤੂੰ ਜੋ ਮਰਜ਼ੀ ਆਖੀ ਜਾ, ਅਸੀਂ ਨਹੀਂ ਮੰਨਦੇ ਤੇਰੀ ਗੱਲ, ਤੂੰ ਕਹੀ ਜਾ ਜੋ ਕਹਿਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਅਕਾਲ ਦੇ ਨਾਲ ਜੋੜਿਆ। ਮਹਾਰਾਜ ਕਹਿੰਦੇ ਨੇ ਨਾ ਦੇਵੀਆਂ ਦੀ ਪੂਜਾ ਕਰਨ ਨਾਲ, ਨਾ ਕਿਸੇ ਦੇਵਤੇ ਦੀ ਪੂਜਾ ਕਰਨ ਨਾਲ, ਕੇਵਲ ਇੱਕ ਅਕਾਲ ਦੀ ਪੂਜਾ ਕਰਨ ਨਾਲ ਮੁਕਤੀ ਦੀ ਪ੍ਰਾਪਤੀ ਹੋਣੀ ਹੈ। ਇੱਕ ਅਕਾਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਡਿਆਈ ਹੈ, ਸਭ ਤੋਂ ਪਹਿਲਾ ਅੱਖਰ ਹੈ ਇੱਕ ਓੰਕਾਰ, ਉਸ ਇੱਕ ਨਾਲ ਜੁੜਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘਰ ਦੇ ਵਿੱਚ ਜਗਰਾਤਾ ਰੱਖਿਆ ਭਾਈ ਲਹਿਣਾ ਜੀ ਦਾ। ਬੜੇ ਲੋਕ ਬੁਲਾਏ, ਸਾਰੀ ਰਾਤ ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ, ਲਾਲ ਚੋਲਾ ਪਹਿਨ ਕੇ ਨੱਚਦੇ ਰਹੇ, ਭੇਟਾਵਾਂ ਗਾਉਂਦੇ ਰਹੇ। ਪਰ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ ਤੇ ਸਮਾਪਤੀ ਹੋਈ ਜਗਰਾਤੇ ਦੀ, ਮਨ ਫਿਰ ਉਦਾਸ ਹੋ ਗਿਆ। ਸਾਰੀ ਰਾਤ ਨੱਚੇ ਆ, ਸਾਰੀ ਰਾਤ ਭੇਟਾਵਾਂ ਗਾਈਆਂ ਨੇ, ਆਨੰਦ ਤੇ ਕੁਝ ਪ੍ਰਾਪਤ ਹੀ ਨਹੀਂ ਹੋਇਆ, ਆਨੰਦ ਤੇ ਕੁਝ ਮਿਲਿਆ ਹੀ ਨਹੀਂ। ਆਨੰਦ ਪਤਾ ਕਿਵੇਂ ਮਿਲਦਾ ਹੈ? ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਏ। ਇਹ ਤੇ ਗੁਰੂ ਨੂੰ ਪ੍ਰਾਪਤ ਕਰੋ ਤੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਭਾਈ ਲਹਿਣਾ ਜੀ ਉਦਾਸ ਮਨ ਦੇ ਨਾਲ ਆਪਣੇ ਘਰੋਂ ਬਾਹਰ ਨਿਕਲ ਗਏ ਨੇ। ਮਨ ਨਹੀਂ ਲੱਗਦਾ ਪਿਆ ਘਰ ਦੇ ਵਿੱਚ, ਘਰੋਂ ਬਾਹਰ ਨਿਕਲੇ ਨੇ। ਭਾਈ ਜੋਧ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲੋਂ ਸਿੱਖੀ ਦੀ ਪ੍ਰਾਪਤੀ ਕੀਤੀ ਸੀ, ਅੰਮ੍ਰਿਤ ਵੇਲੇ ਬੜੇ ਹੀ ਵਜਦ ਦੇ ਵਿੱਚ, ਬੜੀ ਸੁਰ ਤਾਲ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਦੇ ਪਏ ਨੇ। ਤੇ ਆਵਾਜ਼ ਪੈ ਗਈ ਭਾਈ ਲਹਿਣਾ ਜੀ ਦੇ ਕੰਨਾਂ ਦੇ ਵਿੱਚ। ਜਦੋਂ ਕੰਨਾਂ ਵਿੱਚ ਆਵਾਜ਼ ਪਈ ਤੇ ਇੰਜ ਲੱਗਾ ਵੀ ਜਿਵੇਂ ਤਪਦੇ ਹੋਏ ਮਨ ਨੂੰ ਠੰਡ ਪੈ ਜਾਂਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਜੇ ਠੰਡ ਪ੍ਰਾਪਤ ਕਰਨੀ ਹੈ ਨਾ, ਚੰਦਨ ਨਾਲ ਠੰਡ ਦੀ ਪ੍ਰਾਪਤੀ ਨਹੀਂ ਹੋਣੀ, ਬਰਫ਼ ਨਾਲ ਠੰਡ ਦੀ ਪ੍ਰਾਪਤੀ ਨਹੀਂ ਹੋਣੀ ਹੈ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਜਿਹੜਾ ਹਰੀ ਪਰਮੇਸ਼ਰ ਦਾ ਨਾਮ ਜਪਦਾ ਹੈ ਨਾ, ਉਹਨੂੰ ਆਤਮਿਕ ਸ਼ਾਂਤੀ ਦੀ, ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਤੇ ਨਾਮ ਸਾਡੀ ਜ਼ਿੰਦਗੀ ਵਿੱਚ ਹੈ ਕੋਈ ਨਹੀਂ ਹੈ। ਇਸ ਵਾਸਤੇ ਅਸੀਂ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਵੀ ਅਸੀਂ ਤੜਫਦੇ ਪਏ ਹਾਂ, ਸਕੂਨ ਕੋਈ ਨਹੀਂ ਹੈ। ਜਦੋਂ ਆਵਾਜ਼ ਪਈ ਤੇ ਫਿਰ ਉੱਥੇ ਹੀ ਖੜੇ ਹੋ ਗਏ, ਸੁਰਤ ਬੁਰਤ ਭੁੱਲ ਗਈ ਹੈ। ਭਾਈ ਸਾਹਿਬ ਨੇ ਪਾਠ ਦੀ ਸਮਾਪਤੀ ਕੀਤੀ ਤੇ ਜਾ ਕੇ ਪੁੱਛਦੇ ਨੇ ਵੀ ਇਹ ਕਿਹਦੀ ਬਾਣੀ ਹੈ, ਇਤਨੀ ਆਨੰਦਮਈ ਬਾਣੀ, ਜਿਸ ਆਨੰਦ ਦੀ ਤਲਾਸ਼ ਵਿੱਚ ਹੈ ਮੈਂ, ਮੈਨੂੰ ਲੱਗਦਾ ਹੈ ਕਿ ਉਹ ਆਨੰਦ ਤੇਰੇ ਕੋਲ ਹੈ। ਇਹ ਬਾਣੀ ਕਿਸ ਦੀ ਹੈ, ਇਹਦੇ ਰਚਯਿਤਾ ਕੌਣ ਨੇ? ਤੇ ਭਾਈ ਜੋਧ ਜੀ ਨੇ ਆਖਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਕਲਯੁਗ ਦੇ ਅਵਤਾਰ ਨਿਰੰਕਾਰੀ ਜੋਤ, ਉਹਨਾਂ ਦੀ ਇਹ ਪਵਿੱਤਰ ਬਾਣੀ ਹੈ। ਤੇ ਭਾਈ ਲਹਿਣਾ ਜੀ ਕਹਿੰਦੇ ਨੇ, ਕਿਆ ਮੈਂ ਉਹਨਾਂ ਦੇ ਦਰਸ਼ਨ ਕਰ ਸਕਣਾ ਵਾਂ? ਭਾਈ ਜੋਧ ਜੀ ਕਹਿੰਦੇ ਨੇ, ਇੱਕੋ ਹੀ ਤਾਂ ਘਰ ਹੈ ਜਿੱਥੇ ਕੋਈ ਵੀ ਜਾ ਸਕਦਾ ਹੈ, ਇੱਕੋ ਹੀ ਘਰ। ਚਾਰੋਂ ਦਿਸ਼ਾਵਾਂ ਤੋਂ ਚਾਰੋਂ ਮਜ਼ਹਬਾਂ ਦੇ ਲੋਕ ਚੌਵੀ ਘੰਟੇ ਹਰ ਪਲ ਹਰ ਘੜੀ ਗੁਰੂ ਨਾਨਕ ਦੇ ਘਰ ਵਿੱਚ ਕਦੀ ਵੀ ਜਾ ਸਕਦੇ ਨੇ, ਕੋਈ ਰੋਕ ਟੋਕ ਨਹੀਂ ਹੈ ਉੱਥੇ। ਤੇ ਭਾਈ ਲਹਿਣਾ ਜੀ ਨੇ ਤਿਆਰੀ ਕਰ ਲਈ ਵੀ ਜਦੋਂ ਨਰਾਤੇ ਆਉਣਗੇ ਨਾ ਤੇ ਆਪਣੇ ਨਾਲ ਸੰਗੀਆਂ ਨੂੰ ਲੈ ਕੇ ਜਾਣਾ ਹੈ ਤੇ ਜ਼ਰੂਰ ਐਤਕੀ ਦਰਸ਼ਨ ਕਰਕੇ ਆਉਣੇ ਹਨ। ਤੇ ਚੱਲ ਪਏ। ਹਾਲਾਂਕਿ ਜਵਾਲਾ ਦੇਵੀ ਜਾਣ ਵਾਲਾ ਰਸਤਾ ਕੋਈ ਹੋਰ ਸੀ, ਪਰ ਆਪਨੇ ਥੋੜਾ ਜਿਹਾ ਰਸਤਾ ਆਪਣਾ ਬਦਲਿਆ ਤੇ ਕਰਤਾਰਪੁਰ ਸਾਹਿਬ, ਜਿੱਥੇ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਡੇਰੇ ਲਾਏ ਹੋਏ। ਜਿਹੜੇ ਸਾਥੀਆਂ ਨੂੰ ਨਾਲ ਲੈ ਕੇ ਗਏ ਸਨ ਉਹਨਾਂ ਨੂੰ ਪਿੰਡ ਤੋਂ ਬਾਹਰ ਕਰਤਾਰਪੁਰ ਦੇ ਬਾਹਰ ਰੋਕ ਕੇ ਨਾ ਤੇ ਉਹਨਾਂ ਨੂੰ ਆਖਿਆ ਵੀ ਤੁਸੀਂ ਇੱਥੇ ਬਵੋ, ਲੰਗਰ ਪਾਣੀ ਬਣਾਓ, ਛਕੋ, ਆਰਾਮ ਕਰੋ, ਮੈਂ ਕਿਸੇ ਨੂੰ ਮਿਲਣਾ ਤੇ ਮਿਲ ਕੇ ਆਵਾਂ, ਤੁਸੀਂ ਇੱਥੇ ਰਹੋ ਤੇ ਫਿਰ ਆਪਾਂ ਅਗਲਾ ਸਫ਼ਰ ਕਰਾਂਗੇ। ਸਾਰਿਆਂ ਨੂੰ ਉੱਥੇ ਬਿਠਾ ਕੇ ਤੇ ਆਪ ਘੋੜੀ ਤੇ ਚੜ੍ਹ ਕੇ, ਕਿਉਂਕਿ ਸਾਹੂਕਾਰਾ ਕਰਦੇ ਸਨ, ਘੋੜੀ ਰੱਖੀ ਹੋਈ ਸੀ ਕੋਲ, ਘੋੜੀ ਦੇ ਉੱਤੇ ਚੱਲ ਕੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣ ਵਾਸਤੇ ਚੱਲੇ ਨੇ। ਪਰ ਪਤਾ ਨਹੀਂ ਹੈ ਕਿ ਗੁਰੂ ਨਾਨਕ ਕੌਣ ਹੈ, ਲੇਕਿਨ ਚੱਲ ਪਏ ਨੇ। ਇੱਧਰ ਭਾਈ ਲਹਿਣਾ ਜੀ ਚੱਲੇ ਨੇ ਤੇ ਦੂਸਰੇ ਪਾਸੇ ਧਰਮਸ਼ਾਲਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਧਰਮਸ਼ਾਲਾ ਬਣਾਈ ਸੀ ਨਾ, ਧਰਮਸਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ, ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੋਇਆ। ਧਰਮਸ਼ਾਲਾ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਆਪਣੇ ਸਿੰਘਾਸਨ ਤੇ ਬੈਠੇ ਨੇ ਤੇ ਰਾਗੀ ਸਿੰਘ ਕੀਰਤਨ ਕਰਦੇ ਪਏ ਨੇ। ਤੇ ਮਹਾਰਾਜ ਇੱਕਦਮ ਆਪਣੇ ਸਿੰਘਾਸਨ ਤੋਂ ਉੱਠ ਕੇ ਤੇ ਤੁਰ ਪੈਂਦੇ ਨੇ। ਸੰਗਤ ਬੜੀ ਹੈਰਾਨ ਹੈ ਵੀ ਅੱਗੇ ਕਦੀ ਇਸ ਤਰ੍ਹਾਂ ਉੱਠ ਕੇ ਜਾਂਦੇ ਨਹੀਂ, ਅੱਜ ਪਤਾ ਨਹੀਂ ਕਿਉਂ ਉੱਠ ਕੇ ਤੁਰ ਪਏ ਨੇ।
ਉਧਰ ਭਾਈ ਲਹਿਣਾ ਜੀ ਚੱਲੇ ਨੇ, ਇੱਧਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੱਲੇ ਨੇ। ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਅਸੀਂ ਪੜ੍ਹਨੇ ਆ, ਦੂਰੋਂ ਦੇਖ ਡੰਡੋਤ ਕਰ ਛੱਡ ਸਿੰਘਾਸਨ ਹਰ ਜੀ ਆਏ। ਇਹ ਭਾਈ ਗੁਰਦਾਸ ਜੀ ਨੇ ਸੁਦਾਮੇ ਦਾ ਜ਼ਿਕਰ ਕੀਤਾ ਹੈ। ਸੁਦਾਮਾ ਮਥੁਰਾ ਤੋਂ ਚੱਲ ਕੇ ਤੇ ਬੇਟ ਦਵਾਰਕਾ। ਚਲੋ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਜਿਹੜੇ ਪੰਜ ਪਿਆਰੇ ਹੋਏ ਨਾ, ਉਹਨਾਂ ਵਿੱਚੋਂ ਇੱਕ ਪਿਆਰਾ ਪਿਆਰੇ ਮੋਹਕਮ ਸਿੰਘ ਜੀ ਬੇਟ ਦਵਾਰਕਾ ਦੇ ਸਨ। ਉੱਥੇ ਬੜਾ ਆਲੀਸ਼ਾਨ ਗੁਰਦੁਆਰਾ ਬਣਿਆ, ਉਹੀ ਘਰ ਸੀ ਉਹਨਾਂ ਦਾ ਜਿੱਥੇ ਗੁਰਦੁਆਰਾ ਬਣਾਇਆ। ਕਦੀ ਜਾਣਾ ਹੋਵੇ ਤਾਂ ਦਰਸ਼ਨ ਜ਼ਰੂਰ ਕਰਿਓ। ਕ੍ਰਿਸ਼ਨ ਨੇ ਵੀ ਜਾ ਕੇ ਉੱਥੇ ਡੇਰੇ ਲਾਏ ਸਨ ਬੇਟ ਦਵਾਰਕਾ ਦੇ। ਸੁਦਾਮਾ ਚੱਲਿਆ ਮਿਲਣ ਵਾਸਤੇ ਤੇ ਜਾ ਕੇ ਦਵਾਰਪਾਲ ਨੂੰ ਕਹਿੰਦਾ ਵੀ ਮੈਂ ਕ੍ਰਿਸ਼ਨ ਦਾ ਮਿੱਤਰ ਹਾਂ ਤੇ ਮੈਂ ਮਿਲਣ ਵਾਸਤੇ ਆਇਆ, ਮਥੁਰਾ ਤੋਂ ਆਇਆ, ਬੜੀ ਦੂਰੋਂ, ਤਕਰੀਬਨ ਕੋਈ ਗਿਆਰਾਂ ਬਾਰਾਂ ਸੌ ਕਿਲੋਮੀਟਰ ਦਾ ਸਫ਼ਰ ਹੈ ਤੇ ਪੈਦਲ ਚੱਲ ਕੇ ਗਿਆ। ਤੇ ਦਵਾਰਪਾਲ ਨੇ ਜਦੋਂ ਸੁਦਾਮੇ ਦੀ ਹਾਲਤ ਦੇਖੀ ਤੇ ਕਹਿੰਦਾ ਵੀ ਤੇਰੇ ਵਰਗੇ ਪਤਾ ਨਹੀਂ ਕਿਤਨੇ ਰੋਜ਼ ਆਉਂਦੇ ਨੇ ਜਿਹੜੇ ਆਖਦੇ ਨੇ ਅਸੀਂ ਕ੍ਰਿਸ਼ਨ ਦੇ ਮਿੱਤਰ ਹਾਂ, ਕ੍ਰਿਸ਼ਨ ਦੇ ਰਿਸ਼ਤੇਦਾਰ ਹਾਂ, ਤੂੰ ਆਪਣੀ ਹਾਲਤ ਤੇ ਵੇਖ, ਕਿਸੇ ਪਾਸੋਂ ਲੱਗਣਾ ਵੀ ਤੂੰ ਕ੍ਰਿਸ਼ਨ ਦਾ ਮਿੱਤਰ ਹੈ। ਸੁਦਾਮੇ ਨੇ ਬੜੇ ਤਰਲੇ ਕੀਤੇ, ਉਹਨੇ ਹੱਥ ਜੋੜ ਕੇ ਆਖਿਆ ਵੀ ਇੱਕ ਵਾਰੀ ਜਾ ਕੇ ਕ੍ਰਿਸ਼ਨ ਨੂੰ ਕਹਿ ਵੀ ਮਥੁਰਾ ਤੋਂ ਤੇਰਾ ਮਿੱਤਰ ਆਇਆ, ਜੇ ਉਹ ਨਹੀਂ ਮੰਨੇਗਾ ਤਾਂ ਮੈਂ ਵਾਪਸ ਚਲਾ ਜਾਵਾਂਗਾ। ਹੁਣ ਦਵਾਰਪਾਲ ਕ੍ਰਿਸ਼ਨ ਕੋਲ ਜਾਂਦਾ ਹੈ, ਉਹਨੂੰ ਦੱਸਦਾ ਹੈ ਕਿ ਬਾਹਰ ਕੋਈ ਬੰਦਾ ਆਇਆ ਵੇ, ਤੇ ਕ੍ਰਿਸ਼ਨ ਪੁੱਛਦੇ ਨੇ ਵੀ ਹੁਲੀਆ ਕੈਸਾ ਹੈ। ਦਵਾਰਪਾਲ ਦੱਸਦਾ, ਕਹਿੰਦਾ ਸੀਸ ਪਗਾ ਨ ਝੱਗਾ ਤਨ ਪੇ ਪ੍ਰਭ ਜਾਣੇ ਕੇ ਆਏ ਬਸੇ ਕਹਿ ਗ੍ਰਾਮਾ। ਸਿਰ ਦੇ ਉੱਤੇ ਪੱਗ ਕੋਈ ਨਹੀਂ ਉਹਦੇ ਉੱਤੇ। ਵੇਖੋ, ਪੱਗ ਸਿਰ ਤੇ ਨਾ ਹੋਣੀ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਸੀ। ਅੱਜ ਤੇ ਅਸੀਂ ਆਪਣੇ ਹੱਥਾਂ ਨਾਲ ਹੀ ਪੱਗਾਂ ਲਾਈ ਜਾਂਦੇ ਹਾਂ ਨਾ। ਸੀਸ ਤੇ ਪੱਗ ਦਾ ਨਾ ਹੋਣਾ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਸੀ। ਕਹਿੰਦਾ ਇੱਕ ਤੇ ਸਿਰ ਤੇ ਪੱਗ ਕੋਈ ਨਹੀਂ ਹੈ, ਦੂਸਰਾ ਧੋਤੀ ਫਟੀ ਸੀ ਲਟੀ ਦੁਪੱਟੀ ਪੈਰ ਪਾਹਨ ਕੀ ਨਹੀਂ ਸ਼ਾਮਾ। ਕਹਿੰਦਾ ਜਿਹੜੀ ਧੋਤੀ ਬੰਨੀ ਹੋਈ ਹੈ ਉਹ ਵੀ ਪਾਟੀ ਹੋਈ ਹੈ, ਤਨ ਦੇ ਉੱਤੇ ਝੱਗਾ ਕੋਈ ਨਹੀਂ, ਸਿਰ ਦੇ ਉੱਤੇ ਦਸਤਾਰ ਕੋਈ ਨਹੀਂ, ਪੈਰਾਂ ਦੇ ਵਿੱਚ ਜੁੱਤੀ ਕੋਈ ਨਹੀਂ, ਹੱਥ ਪੈਰ ਬੜੇ ਮੈਲੇ ਨੇ।
ਇਸ ਤਰ੍ਹਾਂ ਉਹ ਦਵਾਰਪਾਲ ਕ੍ਰਿਸ਼ਨ ਨੂੰ ਦੱਸਦਾ ਪਿਆ ਤੇ ਕਹਿੰਦਾ, ਦਵਾਰ ਖੜੋ ਦਿਜ ਦੁਰਲਭ ਪੇਖ, ਰਹਿਓ ਚਕਸੂ ਬਸੁਦਾ ਅਭਿਰਾਮਾ। ਵੀ ਬੜਾ ਦੁਬਲਾ ਪਤਲਾ ਸਰੀਰ ਹੈ, ਹੱਥ ਪੈਰ ਬੜੇ ਮੈਲੇ ਨੇ ਤੇ ਬੜੀਆਂ ਤਰਸੀਆਂ ਹੋਈਆਂ ਨਿਗਾਹਾਂ ਦੇ ਨਾਲ ਤੇਰੇ ਮਹਿਲਾਂ ਵੱਲ ਵੇਖਦਾ ਪਿਆ ਤੇ ਪੂਛਤ ਦੀਨ ਦਿਆਲ ਕੋ ਧਾਮ, ਬਤਾਵਤ ਆਪਣੋ ਨਾਮ ਸੁਦਾਮਾ। ਇਹ ਤੇਰੇ ਘਰ ਦਾ ਪਤਾ ਪੁੱਛਦਾ ਪਿਆ ਤੇ ਨਾਮ ਦੱਸਿਆ ਉਹਨੇ ਸੁਦਾਮਾ। ਇਤਨੀਆਂ ਗੱਲਾਂ ਸੁਣਨ ਤੋਂ ਬਾਅਦ ਕ੍ਰਿਸ਼ਨ ਆਪਣੇ ਸਿੰਘਾਸਨ ਤੋਂ ਉੱਠਦਾ ਹੈ ਤੇ ਜਾ ਕੇ ਫਿਰ ਸੁਦਾਮੇ ਨੂੰ ਗਲ ਨਾਲ ਲਾਉਂਦਾ ਹੈ। ਤਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ। ਪਰ ਧੰਨ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ। ਇੱਕ ਪਾਸੇ ਭਾਈ ਲਹਿਣਾ ਜੀ ਚੱਲੇ ਨੇ ਤੇ ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਅੱਗੋਂ ਲੈਣ ਵਾਸਤੇ ਚੱਲ ਪਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਿੱਖਾ ਕਦੀ ਇੱਕ ਕਦਮ ਆਪਣੇ ਗੁਰੂ ਵੱਲ ਵਧਾ ਤੇ ਸਹੀ, ਕੋਸ਼ਿਸ਼ ਤੇ ਕਰ। ਤੇ ਭਾਈ ਸਾਹਿਬ ਨੂੰ ਪੁੱਛਿਆ ਕੀ ਹੋਵੇਗਾ? ਤੇ ਭਾਈ ਸਾਹਿਬ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਇੱਕ ਕਦਮ ਚੱਲੇਗਾ ਨਾ, ਕਰੋੜਾਂ ਕਦਮ ਅੱਗੋਂ ਗੁਰੂ ਤੈਨੂੰ ਲੈਣ ਵਾਸਤੇ ਆਏਗਾ। ਤੂੰ ਇੱਕ ਕਦਮ ਚੱਲ ਤੇ ਸਹੀ। ਅਗਰ ਅੱਜ ਤੱਕ ਸਾਨੂੰ ਗੁਰੂ ਦੀ ਪ੍ਰਾਪਤੀ ਨਹੀਂ ਹੋਈ ਤਾਂ ਇਹੀ ਕਬੂਲ ਕਰਨਾ ਪਵੇਗਾ, ਸਾਡੇ ਕੋਲੋਂ ਅਜੇ ਇੱਕ ਕਦਮ ਵੀ ਅੱਗੇ ਨਹੀਂ ਚੱਲਿਆ ਗਿਆ, ਇੱਕ ਕਦਮ ਵੀ। ਮਹਾਰਾਜ ਅੱਗੋਂ ਮਿਲ ਪਏ ਨੇ ਤੇ ਭਾਈ ਲਹਿਣਾ ਜੀ ਘੋੜੀ ਦੇ ਉੱਤੇ, ਪਹਿਚਾਣਦੇ ਨਹੀਂ ਹਨ। ਤੇ ਭਾਈ ਲਹਿਣਾ ਜੀ ਪੁੱਛਦੇ ਨੇ ਵੀ ਇੱਥੇ ਨਾਨਕ ਤਪਾ ਰਹਿੰਦਾ ਵੀ ਉਹਨਾਂ ਦਾ ਘਰ ਕਿੱਥੇ ਹੈ? ਤੇ ਮਹਾਰਾਜ ਨੇ ਇਹ ਨਹੀਂ ਆਖਿਆ ਵੀ ਮੈਂ ਹੀ ਹਾਂ ਨਾਨਕ ਤਪਾ। ਵੇਖੋ, ਕੋਈ ਮੇਰੇ ਬਾਰੇ ਪੁੱਛੇ ਨਾ ਤਾਂ ਮੈਂ ਉਹਨੂੰ ਕਹਿਣਾ ਕਮਾਲ ਹੈ, ਤੂੰ ਮੈਨੂੰ ਪਛਾਣਦਾ ਨਹੀਂ, ਤੂੰ ਯੂਟਿਊਬ ਤੇ, ਫੇਸਬੁੱਕ ਤੇ, ਵਟਸਐਪ ਤੇ ਮੇਰੀ ਕਥਾ ਨਹੀਂ ਸੁਣੀ, ਮੈਂ ਆਪਣੀਆਂ ਸੌ ਤਾਰੀਫਾਂ ਕਰਾਂ, ਤੂੰ ਮੈਨੂੰ ਨਹੀਂ ਪਛਾਣਦਾ। ਗੁਰੂ ਨਾਨਕ ਪਾਤਸ਼ਾਹ ਨੇ ਕਦੀ ਨਹੀਂ ਆਖਿਆ ਵੀ ਮੈਂ ਨਾਨਕ ਹਾਂ। ਮਹਾਰਾਜ ਨੇ ਆਖਿਆ ਮੈਂ ਵੀ ਨਾਨਕ ਕੋਲ ਚੱਲਿਆ ਤੇ ਤੂੰ ਵੀ ਚੱਲ। ਇਹਨੂੰ ਇੱਕ ਸ਼ਾਇਰ ਇਸ ਤਰ੍ਹਾਂ ਕਹਿੰਦਾ ਹੈ ਕਿ ਮੰਜ਼ਿਲ ਸੇ ਮੰਜ਼ਿਲ ਕਾ ਪਤਾ ਪੂਛਤੇ ਹੈ। ਮੰਜ਼ਿਲ ਕੋਲੋਂ ਪੁੱਛਦੇ ਪਏ ਨੇ ਵੀ ਨਾਨਕ ਕਿੱਥੇ ਮਿਲਣਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਜਾਗਦੀ ਜੋਤ, ਕਦੀ ਆਪਾਂ ਹੀ ਪੁੱਛ ਕੇ ਤਾਂ ਵੇਖੀਏ ਵੀ ਮਹਾਰਾਜ ਤੁਸੀਂ ਕਿਵੇਂ ਮਿਲੋਗੇ, ਕਿੱਥੇ ਮਿਲੋਗੇ, ਕਦੀ ਪੁੱਛ ਤੇ ਤਾਂ ਦੇਖੀਏ।
ਦੱਸਣਾ ਤੇ ਗੁਰੂ ਨੇ ਹੀ ਹੈ ਨਾ ਸਾਨੂੰ। ਮਹਾਰਾਜ ਨੇ ਆਖਿਆ, ਲਗਾਮਾਂ ਮੈਨੂੰ ਪਕੜਾ ਦੇ ਤੇ ਮੈਂ ਤੈਨੂੰ ਲੈ ਕੇ ਚੱਲਣਾ। ਭਾਈ ਲਹਿਣਾ ਜੀ ਘੋੜੀ ਤੇ ਬੈਠੇ ਨੇ, ਗੁਰੂ ਨਾਨਕ ਪਾਤਸ਼ਾਹ ਨੇ ਲਗਾਮ ਪਕੜੀ ਹੋਈ ਹੈ। ਧਰਮਸ਼ਾਲਾ ਦੇ ਕੋਲ ਜਾ ਕੇ ਮਹਾਰਾਜ ਨੇ ਆਖਿਆ, ਇਹ ਸਾਹਮਣੇ ਦਰਖਤ ਦੇ ਨਾਲ ਘੋੜੀ ਬੰਨ੍ਹ ਦਿਓ, ਹੱਥ ਪੈਰ ਸੁੱਚੇ ਕਰੋ, ਅੰਦਰ ਧਰਮਸ਼ਾਲਾ ਦੇ ਜਾਓਗੇ, ਸਾਹਮਣੇ ਗੁਰੂ ਨਾਨਕ ਬੈਠੇ ਹੋਣਗੇ। ਦੂਸਰੇ ਰਸਤੇ ਤੋਂ ਮਹਾਰਾਜ ਜਾ ਕੇ ਤੇ ਆਪਣੇ ਸਿੰਘਾਸਨ ਤੇ ਬੈਠ ਜਾਂਦੇ ਨੇ। ਭਾਈ ਲਹਿਣਾ ਜੀ ਜਦੋਂ ਅੰਦਰ ਜਾਂਦੇ ਨੇ, ਮੱਥਾ ਟੇਕ ਕੇ ਜਦੋਂ ਸੀਸ ਚੁੱਕਿਆ ਤੇ ਵੇਖਿਆ ਤਾਂ ਗੁਰੂ ਨਾਨਕ ਬੈਠੇ ਨੇ ਸਾਹਮਣੇ। ਉਹੀ ਜਿਹੜੇ ਪੈਦਲ ਚੱਲ ਕੇ ਆਏ ਨੇ ਤੇ ਲਗਾਮਾਂ ਮੈਂ ਉਹਨਾਂ ਦੇ ਹੱਥ ਵਿੱਚ ਪਕੜਾ ਦਿੱਤੀਆਂ, ਆਪ ਮੈਂ ਘੋੜੀ ਦੇ ਉੱਤੇ ਬੈਠਾ ਹਾਂ। ਜ਼ਾਰੋ ਜ਼ਾਰ ਰੋਣ ਲੱਗ ਪਏ ਤੇ ਮਹਾਰਾਜ ਨੇ ਪੁੱਛਿਆ ਵੀ ਕਿਉਂ ਰੋਂਦੇ ਹੋ? ਹੱਥ ਜੋੜ ਕੇ ਕਹਿੰਦੇ ਨੇ, ਮਹਾਰਾਜ ਆਇਆ ਤੇ ਸਾਂ ਆਪਣੇ ਗੁਨਾਹ ਬਖਸ਼ਾਉਣ ਵਾਸਤੇ, ਪਰ ਇਹ ਤਾਂ ਸ਼ੁਰੂਆਤ ਹੀ ਗਲਤ ਹੋ ਗਈ ਏ, ਆਉਂਦਿਆਂ ਹੀ ਇੱਕ ਬਹੁਤ ਵੱਡਾ ਗੁਨਾਹ ਹੋ ਗਿਆ ਮੇਰੇ ਕੋਲੋਂ। ਤੇ ਮਹਾਰਾਜ ਨੇ ਆਖਿਆ, ਕੀ ਗੁਨਾਹ ਹੋਇਆ? ਤੇ ਭਾਈ ਲਹਿਣਾ ਜੀ ਕਹਿੰਦੇ ਨੇ, ਮਹਾਰਾਜ ਮੈਂ ਘੋੜੀ ਤੇ ਚੜ੍ਹ ਕੇ ਆਇਆ ਤੇ ਤੁਸੀਂ ਪੈਦਲ ਪੈਦਲ। ਮਹਾਰਾਜ ਪੁੱਛਦੇ ਨੇ, ਤੇਰਾ ਨਾਮ ਕੀ ਹੈ? ਤੋ ਆਪਣਾ ਨਾਮ ਦੱਸਦੇ ਨੇ, ਮੇਰਾ ਨਾਮ ਹੈ ਲਹਿਣਾ। ਤੇ ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਜਿਨ੍ਹਾਂ ਨੇ ਲੈਣਾ ਹੁੰਦਾ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ, ਜਿਨ੍ਹਾਂ ਨੇ ਦੇਣਾ ਹੁੰਦਾ ਉਹ ਅੱਗੋਂ ਜਾ ਕੇ ਮਿਲਿਆ ਕਰਦੇ ਹਨ। ਕੋਈ ਗੁਨਾਹ ਨਹੀਂ ਹੋਇਆ। ਵਾਪਸ ਆਏ ਨੇ, ਜਿਹੜੇ ਸਾਥੀ ਸਨ ਉਹਨਾਂ ਨੂੰ ਆਖਿਆ ਵੀ ਮੈਨੂੰ ਮੰਜ਼ਿਲ ਮਿਲ ਗਈ ਹੈ, ਜੇ ਤੁਸੀਂ ਚਾਹੋ ਤਾਂ ਮੇਰੇ ਨਾਲ ਆ ਸਕਦੇ ਹੋ, ਜੇ ਚਾਹੋ ਤਾਂ ਦੇਵੀ ਦੇ ਦਰਸ਼ਨਾਂ ਨੂੰ ਜਾ ਸਕਦੇ ਹੋ। ਕੁਛ ਦਿਨ ਉੱਥੇ ਰੁਕਣ ਤੋਂ ਬਾਅਦ ਮਹਾਰਾਜ ਨੇ ਆਖਿਆ ਵੀ ਇੱਕ ਵਾਰੀ ਆਪਣੇ ਘਰ ਹੋ ਕੇ ਆਓ। ਭਾਈ ਲਹਿਣਾ ਜੀ ਆਪਣੇ ਘਰ ਆਏ ਨੇ, ਚੱਲਣ ਦੀ ਤਿਆਰੀ ਕੀਤੀ ਹੈ ਤੇ ਨਾਲ ਆਪਣੇ ਦੋ ਚੀਜ਼ਾਂ ਲਈਆਂ ਨੇ, ਸਿਰਫ ਦੋ ਚੀਜ਼ਾਂ। ਇੱਕ ਬਹੁਤ ਵੱਡੀ ਨਮਕ ਦੀ ਡਲੀ ਤੇ ਇੱਕ ਮਹਾਰਾਜ ਨੇ ਚਟਾਈ ਲੈ ਲਈ ਹੈ। ਤੇ ਜਦੋਂ ਚੱਲਣ ਲੱਗੇ ਨਾ ਤਾਂ ਮਹਾਰਾਜ ਦੇ ਜੋ ਸਾਹਿਬਜ਼ਾਦੇ ਸਨ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ, ਉਹਨਾਂ ਨੇ ਆਖਿਆ, ਮਹਾਰਾਜ ਆਪਣੇ ਘਰ ਨੌਕਰ ਚਾਕਰ ਨੇ, ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ, ਤੇ ਨਾਲੇ ਇਹ ਦੋ ਚੀਜ਼ਾਂ ਤੁਸੀਂ ਲੈ ਲਈਆਂ ਨੇ, ਹੋਰ ਸਮਾਨ ਲੈ ਕੇ ਜਾਓ ਨਾਲ, ਉੱਥੇ ਬਥੇਰਾ ਕੁਝ ਲੋੜ ਪੈਣਾ। ਮਹਾਰਾਜ ਕਹਿੰਦੇ ਨੇ, ਨਹੀਂ, ਮੈਂ ਸੇਵਕ ਬਣ ਕੇ ਚੱਲਿਆ ਤੇ ਸਿਰਫ ਦੋ ਚੀਜ਼ਾਂ ਚਾਹੀਦੀਆਂ ਨੇ। ਤੇ ਬਾਬਾ ਦਾਤੂ ਜੀ ਪੁੱਛਦੇ ਨੇ ਵੀ ਇਹ ਦੋ ਚੀਜ਼ਾਂ ਕੀ ਕੰਮ ਆਉਣਗੀਆਂ? ਮਹਾਰਾਜ ਕਹਿੰਦੇ ਨੇ, ਇੱਕ ਮੈਂ ਨਮਕ ਲੈ ਲਿਆ, ਜਿਸ ਤਰ੍ਹਾਂ ਨਮਕ ਸਬਜ਼ੀ ਦੇ ਵਿੱਚ ਘੁਲ ਕੇ ਆਪਣਾ ਆਪ ਮਿਟਾ ਦਿੰਦਾ ਹੈ ਪਰ ਆਪਣਾ ਸਵਾਦ ਛੋੜ ਦਿੰਦਾ ਹੈ, ਮਹਾਰਾਜ ਕਹਿੰਦੇ ਨੇ ਵੀ ਇਸ ਤਰ੍ਹਾਂ ਮੈਂ ਗੁਰੂ ਨਾਨਕ ਦੇ ਚਰਨਾਂ ਵਿੱਚ ਲੀਨ ਹੋ ਜਾਣਾ, ਆਪਾ ਮਿਟਾ ਦੇਣਾ ਤੇ ਗੁਰੂ ਨਾਨਕ ਵਿੱਚ ਲੀਨ ਹੋ ਜਾਣਾ।
ਚਟਾਈ ਮੈਂ ਇਸ ਵਾਸਤੇ ਲਈ ਏ ਵੀ ਕਿਧਰੇ ਐਸਾ ਨਾ ਹੋਵੇ ਕਿ ਅੰਮ੍ਰਿਤ ਵੇਲਾ ਹੋ ਜਾਏ, ਨਿਤਨੇਮ ਦਾ ਸਮਾਂ ਹੋਵੇ, ਸੇਵਾ ਦਾ ਸਮਾਂ ਹੋਵੇ ਤੇ ਮੈਂ ਸੁੱਤਾ ਹੀ ਰਹਿ ਜਾਵਾਂ, ਮੈਂ ਘਰਾੜੇ ਹੀ ਮਾਰਦਾ ਰਹਿ ਜਾਵਾਂ। ਚਟਾਈ ਲਈ ਏ ਵੀ ਜਿਤਨੀ ਕੁ ਲੋੜ ਪਵੇਗੀ ਆਰਾਮ ਕਰਾਂਗਾ, ਬਾਕੀ ਟਾਈਮ ਸੇਵਾ ਦੇ ਵਿੱਚ। ਸੱਤ ਸਾਲ ਤੱਕ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਕੀਤੀ। ਬੜਾ ਲੰਬਾ ਚੌੜਾ ਇਤਿਹਾਸ ਹੈ, ਪਰ ਸਮਾਂ ਹੋ ਗਿਆ ਤੇ ਕਿਸੇ ਦਾ ਸਮਾਂ ਖਾਣਾ ਵੀ ਨਹੀਂ ਚਾਹੀਦਾ, ਕਿਉਂਕਿ ਪਿੱਛੇ ਸਾਡੇ ਹੋਰ ਬੁਲਾਰੇ ਪਹੁੰਚੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਜਾਂ ਭਰੇ ਜਾਂ ਮੁਰਦਾਰ ਨਾ ਖਾਏ। ਉਹਨਾਂ ਨੇ ਆਪ ਜੀ ਦੀ ਸੇਵਾ ਕਰਨੀ ਹੈ। ਸੱਤ ਸਾਲ ਸੇਵਾ ਕਰਨ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਕ ਦਿਨ ਮੌਜ ਵਿੱਚ ਆ ਕੇ ਲਹਿਣੇ ਕੋ ਅੰਗ ਲਗਾ ਅੰਗਦ ਕਰ ਦਿਆ। ਲਹਿਣੇ ਦੀ ਫਿਰਾਈਏ ਨਾਨਕਾ ਦੋਹੀ ਖੱਟੀਏ, ਜੋਤ ਓਹਾ ਜੁਗਤ ਸਾਇ ਸੇ ਕਾਇਆ ਫੇਰ ਪਲਟੀਏ। ਆਪਣਾ ਹਿਰਦਾ ਗੁਰੂ ਅੰਗਦ ਪਾਤਸ਼ਾਹ ਦੇ ਹਿਰਦੇ ਦੇ ਵਿੱਚ ਰੱਖ ਕੇ ਤੇ ਮਹਾਰਾਜ ਆਪ ਜੋਤੀ ਜੋਤ ਸਮਾ ਜਾਂਦੇ ਨੇ। ਸਤਾਈ ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਪੁਰਬ ਵੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।